ਹੁਣ punjab ਦੇ ਬੱਚਿਆਂ ਨੂੰ ਚੰਗੀ ਤੇ ਮਿਆਰੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਲੋੜ ਨਹੀਂ ਪੈ ਰਹੀ, ਸਗੋਂ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਦੇ ਖੇਤਰ 'ਚ ਅਜਿਹਾ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਗਿਆ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਸੂਬੇ 'ਚ 118 ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ-ਨਾਲ ਬੱਚਿਆਂ ਨੂੰ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ ਹੈ। ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਨੀਟ ਔਰ ਜੇਈਈ ਲਈ ਸਪੈਸ਼ਲ ਕੋਚਿੰਗਸ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ ਆ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਤੁਸੀਂ ਦੇਖ ਰਹੇ ਹੋ dainiksavera TV, ਬਟਾਲੇ ਦੀ ਧਰਤੀ, ਜਿੱਥੇ ਕਿ ਬਹੁਤ ਸਾਰੇ ਗੁਰੂਆਂ, ਪੀਰਾਂ, ਪੈਗੰਬਰਾਂ ਅਤੇ ਬਹੁਤ ਸਾਰੇ ਫਨਕਾਰਾਂ ਨੇ ਜਨਮ ਲਿਆ, ਜਿਨ੍ਹਾਂ ਦਾ ਨਾਮ ਵਿਸ਼ਵ ਭਰ ਵਿੱਚ ਮਸ਼ਹੂਰ ਹੋਇਆ। ਇੱਥੇ ਦੇ ਹੀ ਸ਼ਿਵ ਕੁਮਾਰ ਬਟਾਲਵੀ ਸਨ। ਅਮਰੀਸ਼ ਪੁਰੀ ਦੀ ਗੱਲ ਕੀਤੀ ਤੇ ਉਹ ਵੀ ਬਟਾਲੇ ਦੇ ਰਹਿਣ ਵਾਲੇ ਸਨ। ਇਹਨਾਂ ਤੋਂ ਇਲਾਵਾ ਅੱਜ ਵੀ ਜੇ ਗੱਲ ਕੀਤੀ ਜਾਵੇ ਤੇ ਬਹੁਤ ਸਾਰੇ ਵੱਡੇ ਸਿੰਗਰ ਜਿਹੜੇ ਜਾਂ ਐਕਟਰ ਨੇ, ਉਹ ਬਟਾਲੇ ਦੀ ਧਰਤੀ ਤੋਂ ਹੀ ਉਹਨਾਂ ਨੇ ਜਨਮ ਲਿਆ। ਇੱਕ ਹੋਰ ਨਵੀਂ ਪਲਾਂਘ ਪੁੱਟਦੀ ਹੋਈ ਮਹਿਜ਼ 8 ਸਾਲ ਦੀ ਬੇਟੀ ਆ, ਜਿਸ ਨੇ ਦਿੱਲੀ ਦੇ ਵਿੱਚ ਇੱਕ ਪ੍ਰਾਈਡ ਆਫ ਇੰਡੀਆ ਵੱਲੋਂ ਕਰਵਾਏ ਗਏ ਕੰਪੀਟੀਸ਼ਨ ਵਿੱਚ ਮਾਡਲਿੰਗ ਦੇ ਵਿੱਚ ਕਰਾਊਨ ਹਾਸਲ ਕੀਤਾ ਫਸਟ ਡਿਵੀਜ਼ਨ ਤੇ ਰਹਿ ਕੇ। ਮੌਲੀ ਚੀਮਾ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਦਰਸ਼ਕਾਂ ਦੇ ਰੂਬਰੂ ਕਰਨ ਜਾ ਰਹੇ ਹਾਂ। ਮੌਲੀ, dainiksavera ਤੇ ਸਵਾਗਤ ਹੈ। ਤੁਹਾਨੂੰ ਮਾਡਲਿੰਗ ਦਾ ਸ਼ੌਕ ਕਦੋਂ ਪਿਆ ਤੇ ਕਿੰਨੀ ਉਮਰ 'ਚ?
ਮੈਨੂੰ ਮਾਡਲਿੰਗ ਦਾ ਸ਼ੌਕ 3 ਸਾਲ ਦੀ ਉਮਰ 'ਚ ਹੀ ਪੈ ਗਿਆ ਸੀ।
ਤੇ ਇਹ ਕਿਸ ਤਰੀਕੇ ਨਾਲ ਕੰਪੀਟੀਸ਼ਨ ਜਿੱਤਿਆ ਜਿਹੜਾ ਤੁਸੀਂ ਦਿੱਲੀ ਜਾ ਕੇ? ਹੋਰ ਵੀ ਕੰਪੀਟੀਸ਼ਨ ਦੇ ਵਿੱਚ ਭਾਗ ਲੈਂਦੇ ਰਹੇ ਹੋ?
ਲੈਂਦਾ ਸੀ, ਇਸ ਲਈ ਮੈਨੂੰ ਕਾਫੀ ਸਾਰੇ ਆਫਰ ਆਏ ਸੀ, ਪਰ ਮੈਂ ਸਭ ਤੋਂ ਆਪਣੇ ਲਾਗੇ ਦੇਸ਼ ਵਾਲਾ ਆਫਰ ਕੀਤਾ ਐਕਸੈਪਟ। ਬਾਕੀ ਤਾਂ ਬੜੇ ਦੂਰ ਦੂਰ ਦੇ ਸੀ, ਦੁਬਈ, ਬੰਬੇ, ਅਮੈਰੀਕਾ। ਪਰ ਅਮੈਰੀਕਾ ਮੇਰਾ ਸੁਪਨਾ ਹੈ, ਪਰ ਹਜੇ ਨਹੀਂ ਮੈਂ ਜਾਣਾ ਚਾਹੁੰਦੀ। ਅਤੇ ਮੈਂ ਦਿੱਲੀਓਂ ਚੂਜ਼ ਕੀਤਾ, ਰੈਡਿਸ਼ ਬਲੂ ਹੋਟਲ 'ਚ ਕੰਪੀਟੀਸ਼ਨ ਹੋਇਆ ਸੀ ਮਾਡਲਿੰਗ ਦਾ।
ਜੇ ਤੁਹਾਡੇ ਫਰੈਂਡਸ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਕਰਦੇ ਆ ਕਿ ਜਾਂ ਉਸ ਤਰ੍ਹਾਂ ਹੀ?
ਉਹ ਸਟੱਡੀ ਵੱਲ ਵੀ ਧਿਆਨ ਦਿੰਦੇ ਆ, ਜਿਸ ਤਰ੍ਹਾਂ ਮੈਂ ਵਾਂ, 5 ਘੰਟੇ ਸਟੱਡੀ ਕਰਦੀ ਹਾਂ, 5 ਘੰਟੇ ਰਿਹਰਸਲ ਕਰਦੀ ਹਾਂ। ਅਤੇ ਮੇਰੀਆਂ ਫਰੈਂਡਸ ਵਿੱਚੋਂ ਅਨੀਤਾ ਵੀ ਰਿਹਰਸਲ ਕਰਦੀ ਹੈ। ਉਹਨੂੰ ਵੀ ਕਾਫੀ ਸ਼ੌਂਕ ਹੈ, ਪਰ ਉਹ ਅੱਛਾ ਕਰ ਪਾਏ, I hope, ਮੈਂ ਉਹਦੇ ਲਈ ਪ੍ਰੇ ਕਰਦੀ ਹਾਂ। ਅਤੇ ਨਾਲੇ ਮੇਰੀ ਬੈਸਟ ਫਰੈਂਡ ਦਾ ਨੇਮ ਆ ਮਹਿਕ, ਉਹ ਬਹੁਤ ਸਵੀਟ ਸੁਭਾਅ ਦੀ ਹੈ।
ਤੁਹਾਨੂੰ ਮਾਡਲਿੰਗ ਦੇ ਵਿੱਚ ਪਰਿਵਾਰ ਵਿੱਚ ਕਿਸ ਕਿਸ ਦਾ ਸਾਥ ਮਿਲਿਆ?
ਸਾਰਿਆਂ ਦਾ ਹੀ, ਚਾਚੂ, ਚਾਚੀ, ਸਭ ਦਾ।
ਜਦੋਂ ਤੁਸੀਂ ਕਰਾਊਨ ਜਿੱਤਿਆ ਤੇ ਕਿੱਦਾਂ ਦਾ ਮਹਿਸੂਸ ਹੋਇਆ ਸੀ?
ਮੈਂ ਸਟੇਜ ਤੋਂ ਉਤਰੀ ਸੀ, ਮੈਨੂੰ ਇੰਨੀ ਖੁਸ਼ੀ ਹੋ ਰਹੀ ਸੀ। ਉੱਤੋਂ ਸਾਰੇ ਗਰੁੱਪ ਦਾ ਹੀ ਫੋਨ ਆ ਗਿਆ ਮੇਰੇ ਸਾਰਿਆਂ ਦਾ ਹੀ, ਚਾਚੂ, ਚਾਚੀ, ਮੰਮਾ, ਪਾਪਾ, ਸਭ ਦਾ ਹੀ।
ਜੇ ਕਿਸ ਤਰ੍ਹਾਂ ਤੁਸੀਂ ਮੈਨੇਜ ਕਰਦੇ ਹੋ, ਪੜ੍ਹਦੇ ਵੀ ਹੋ, ਮਾਡਲਿੰਗ ਵੀ ਕਰਦੇ ਹੋ, ਕਿਸ ਤਰੀਕੇ ਦੇ ਨਾਲ?
ਮੈਂ 5 ਘੰਟੇ ਪੜ੍ਹਦੀ ਹਾਂ, 2 ਘੰਟੇ ਮੇਰੇ ਟਿਊਸ਼ਨ 'ਤੇ ਲੱਗ ਜਾਂਦੇ ਆ, 4 ਘੰਟੇ ਮੇਰੇ ਸਕੂਲ ਲੱਗਦੇ ਆ, 2 ਘੰਟੇ ਮੇਰੇ ਟਿਊਸ਼ਨ ਲੱਗਦੇ ਆ ਅਤੇ ਮਾਡਲਿੰਗ ਕਰਨ 'ਚ ਮੇਰੇ 2 ਘੰਟੇ ਲੱਗਦੇ ਆ, ਡਾਂਸ ਕਰਨ 'ਚ ਮੇਰੇ 2 ਘੰਟੇ ਅਤੇ ਮਾਡਲਿੰਗ ਕਰਨ 'ਚ 3 ਘੰਟੇ।
ਤੇ ਜਦੋਂ ਤੁਸੀਂ ਮਾਡਲਿੰਗ ਕਰਦੇ ਹੋ, ਕਿਸ ਨੂੰ ਵੇਖ ਕੇ ਕਰਦੇ ਜਾਂ ਕੋਈ ਟੀਚਰ ਆ?
ਨਾ, ਕੋਈ ਨਹੀਂ ਟੀਚਰ, ਮੈਂ ਖੁਦ ਸਿੱਖਦੀ ਹਾਂ ਸਭ ਕੁਛ।
YouTube ਤੇ ਸਿੱਖਦੇ ਹੋ ਜਾਂ ਇੰਸਟਾਗ੍ਰਾਮ ਤੇ, ਕਿਸ ਤਰੀਕੇ ਨਾਲ?
ਇਸ ਤਰ੍ਹਾਂ ਹੀ, YouTube ਨਹੀਂ ਮੈਂ ਚਲਾਉਂਦੀ।
ਜਦੋਂ ਮੰਨ ਲਓ ਕਿ ਉੱਥੇ ਕੰਪੀਟੀਸ਼ਨ ਹੁੰਦਾ, ਉਹਦੇ ਵਿੱਚ ਬਕਾਇਦਾ ਤੌਰ ਤੇ ਕੱਪੜਾ, ਰਹਿਣ ਸਹਿਣ ਔਰ ਜੇ ਆਪਾਂ ਗੱਲ ਕਰੀਏ ਤੇ ਤੋਰ ਕੇ ਵੀ ਦੇਖਿਆ ਜਾਂਦਾ ਕਿ ਕਿਸ ਤਰ੍ਹਾਂ ਦੀ ਵਾਕ ਕਰਦੇ ਆ ਉਹ, ਤੇ ਇਹ ਸਾਰਾ ਕੁਝ ਕਿਸ ਤਰੀਕੇ ਨਾਲ ਮੈਨੇਜ ਕੀਤਾ?
ਇਹ ਤਾਂ ਬਹੁਤ ਈਜ਼ੀ ਕੰਮ ਹੈ, ਬਸ ਇੰਗਲਿਸ਼ ਆਉਣੀ ਚਾਹੀਦੀ ਹੈ। ਇੰਗਲਿਸ਼ ਸਿੱਖਣ ਲਈ ਪਹਿਲੇ ਸਭ ਕੁਛ ਕਰਨਾ ਪੈਂਦਾ ਹੈ, ਫਿਰ ਜਾ ਕੇ ਕਿਤੇ ਇੰਗਲਿਸ਼ ਆਉਂਦੀ ਹੈ। ਬਾਅਦ 'ਚ ਮਾਡਲਿੰਗ ਦੀ ਗੱਲ ਕਰਾਂ ਤਾਂ ਮਾਡਲਿੰਗ ਤਾਂ ਬਹੁਤ ਹੀ ਸੌਖੀ ਹੈ। ਲੈਗ ਕ੍ਰੋਸ ਅਤੇ ਅੱਗੇ ਜਾ ਕੇ ਲੈਫਟ ਰਾਈਟ ਮਾਰਨਾ ਅਤੇ ਅੱਗੇ ਜਾ ਕੇ ਸਿੱਧਾ ਇੱਕ ਸਟੇਜ ਆਉਂਦੀ ਹੈ, ਉੱਥੇ ਜਾ ਕੇ ਪਹੁੰਚ ਜਾਣਾ ਬਸ।
ਅੱਗੇ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਵੱਡੀ ਮਾਡਲ।
ਕਿਸੇ ਦਾ ਤੁਹਾਨੂੰ ਜਦੋਂ ਜਿੱਤਿਆ, ਟੀਵੀ ਤੇ ਤੁਹਾਡੀਆਂ ਖਬਰਾਂ ਚੱਲੀਆਂ ਹੋਣਗੀਆਂ, ਤੁਹਾਨੂੰ ਕਿਸੇ ਦਾ ਮੈਸੇਜ ਆਇਆ ਜਾਂ ਕਿਸੇ ਵੱਡੇ ਤਰੀਕੇ ਦਾ?
ਨੋ, ਕਿਸੇ ਦਾ ਨਹੀਂ।
ਤੇ ਹੁਣ ਤੁਹਾਡਾ ਜਿੱਦਾਂ ਮੰਮਾ ਉਹਨਾਂ ਦਾ ਸਹਿਯੋਗ ਆ ਦੂਜਾ, ਤੇ ਸਕੂਲ ਦੇ ਵਿੱਚ ਕਿਸ ਤਰ੍ਹਾਂ ਮੈਨੇਜ ਕਰਦੇ ਹੋ, ਕਿਹੜੇ ਸਕੂਲ ਪੜ੍ਹਦੇ ਹੋ?
Government Primary Smart School, branch number 5.
ਸੋ ਦੇਖ ਸਕਦੇ ਹੋ ਕਿ ਗੌਰਮੈਂਟ ਸਕੂਲ ਦੇ ਵਿੱਚ ਇੱਕ ਬੱਚੀ ਪੜ੍ਹ ਕੇ ਤੇ ਏਡੇ ਵੱਡੇ ਮੁਕਾਮ ਤੱਕ ਪਹੁੰਚਣਾ ਇੱਕ ਬੜੀ ਵੱਡੀ ਗੱਲ ਆ। ਸਾਡੇ ਨਾਲ ਨੇ ਲੜਕੀ ਦੀ ਦਾਦੀ ਜੀ ਆ, ਲੇਕਿਨ ਉਹ ਉਸ ਨੂੰ ਮੰਮਾ ਹੀ ਕਹਿੰਦੇ ਆ। ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਰੇਖਾ ਚੀਮਾ, DainikSavera ਤੇ ਰੇਖਾ ਜੀ, ਸਵਾਗਤ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਦੋਂ ਲੜਕੀ ਜਿੱਤ ਕੇ ਆਈ, ਤੁਹਾਨੂੰ ਕਿਸ ਤਰ੍ਹਾਂ ਦਾ ਫਖਰ ਮਹਿਸੂਸ ਹੋਇਆ?
ਜੀ, ਮੈਨੂੰ ਬਹੁਤ ਫਖਰ ਮਹਿਸੂਸ ਹੋਇਆ। ਉਹ ਫਖਰ ਮਹਿਸੂਸ ਹੋਇਆ ਕਿ ਜੋ ਕੋਈ ਅੱਜ ਕੱਲ੍ਹ ਦੇ ਜਨਰੇਸ਼ਨ ਦੇ ਵਿੱਚ ਲੋਕ ਲੜਕੀਆਂ ਦਾ ਸਾਥ ਜਾਂ ਲੜਕੀਆਂ ਨੂੰ ਮਤਲਬ ਕਿ ਵੀ ਅਗਾਂਹ ਪਹਿਚਾਣਨਾ ਨਹੀਂ ਚਾਹੁੰਦੇ, ਉਹਨਾਂ ਵੱਲ ਵੇਖ ਕੇ ਤਾਂ ਮੈਨੂੰ ਗੁੱਸਾ ਚੜ੍ਹਿਆ, ਪਰ ਮੈਨੂੰ ਆਪਣੇ ਆਪ 'ਚ ਬੜੀ ਖੁਸ਼ੀ ਹੋਈ ਕਿ ਠੀਕ ਹੈ, ਸਾਡੇ ਘਰ ਵੀ ਇੱਕ ਬੇਟੀ ਅਸੀਂ ਸੁੱਖ ਨਾਲ ਲੈ ਕਰ ਕਰਕੇ ਮਾਂ ਇੱਕ ਮੰਗੀ ਅਤੇ ਉਹਨੇ ਵੀ ਸਾਡਾ ਮਤਲਬ ਕਿ ਅੱਗੇ ਨਾਂ ਵਧਾਇਆ।
ਜੇ ਗੱਲ ਕੀਤੀ ਜਾਵੇ ਤੇ ਬੱਚੇ ਨੂੰ ਕਿਸ ਤਰੀਕੇ ਨਾਲ ਤੁਸੀਂ ਕੰਪੀਟੀਸ਼ਨ ਦੇ ਵਿੱਚ ਲੈ ਕੇ ਗਏ ਤੇ ਇਹਦਾ ਰੁਝਾਨ ਜਿਹੜਾ ਇਸ ਪਾਸੇ ਕਦੋਂ ਹੋਇਆ?
ਇਹ ਉਦੋਂ 3 ਸਾਲ ਦੀ ਸੀ ਜੇ ਸਕੂਲ ਦੇ ਵਿੱਚ ਕੋਈ ਇੱਕ ਸ਼ੋਅ ਹੋਇਆ ਸੀਗਾ, ਕਿਸਮੇਂ ਕਿਤਨਾ ਦਮ, TV show ਸੀਗਾ, ਉਹਦੇ ਵਿੱਚ ਬੱਚਿਆਂ ਦੇ ਫਾਰਮ ਭਰਦੇ ਪਏ ਸੀ। ਮੈਂ ਇਹਨੂੰ ਲੈਣ ਗਈ ਸੀ, ਛੁੱਟੀ ਹੋਈ, ਕਹਿੰਦੀ ਮੰਮਾ ਮੈਂ ਵੀ ਕਰਨਾ। ਮੈਂ ਕਿਹਾ ਕੋਈ ਗੱਲ ਨਹੀਂ, ਜੇ ਤੇਰੀ ਖੁਆਇਸ਼ ਹੈ ਕਰ। ਮੈਂ 3 ਸਾਲ ਦੇ ਬੱਚੇ ਨੂੰ ਕੁਛ ਆਉਂਦਾ ਤਾਂ ਨਹੀਂ ਹੈਗਾ, ਅਤੇ ਇਹਨੂੰ ਫਿਰ ਮੈਂ ਲੈ ਕੇ ਗਈ, ਦੋ ਰਾਊਂਡ 'ਚ ਆਈ ਆ, ਸਿਕਸ ਮਤਲਬ ਇਹ ਆਪਣਾ 6 7 ਸੀਗਾ ਰਾਊਂਡ, ਉਹਦੇ ਵਿੱਚ ਆਈ ਆ, TV ਵਿੱਚ ਵੀ ਆਉਂਦੀ ਰਹੀ। ਉਸ ਤੋਂ ਬਾਅਦ ਇਹਨੇ ਕਾਫੀ ਮਤਲਬ ਸ਼ੋਰਟ ਮੂਵੀ ਵੀ ਕੀਤੀਆਂ ਵਾ, ਗਾਣਾ ਵੀ ਕੀਤਾ ਵਾ। ਇੱਕ ਅਨੰਦਪੁਰ ਸਾਹਿਬ ਗਏ ਸੀ, ਉਦੋਂ ਇਹਨੇ ਖੰਡਾ ਇੱਕ ਸ਼ਬਦ ਸੀਗਾ ਮਹਾਰਾਜ ਦਾ, ਉਹਦੇ 'ਚ ਵੀ ਇਹਦੇ ਆਪਣਾ ਭਾਗ ਲਿੱਤਾ ਵਾ। ਅਤੇ ਲਵਲੀ ਯੂਨੀਵਰਸਿਟੀ 'ਚ ਵੀ ਗਈ ਆ, ਉੱਥੇ ਸ਼ੋਅ ਸਟੋਪਰ ਬਣੀ ਆ। ਇਹਦੇ ਕੱਦ ਤੋਂ ਵੱਡੀ ਟਰੋਫੀ ਮਿਲੀ ਆ। ਤੁਸੀਂ ਦੇਖਿਆ ਹੀ ਹੋਣਾ ਵਾ ਕਿ ਮੇਰੇ ਪਿੱਛੇ ਲੱਗੀ ਦੀ ਆ। ਅਤੇ ਬਾਕੀ ਇਹ ਵਾ ਕਿ ਜਿੱਥੇ ਕਹਿੰਦੀ ਉੱਥੇ ਅਸੀਂ ਲੈ ਜਾਈਦਾ ਵਾ, ਆਪਾਂ ਇਹਦੀ ਖਵਾਹਿਸ਼ ਨਹੀਂ ਮਰਨ ਦੇਈਦੀ।
ਐਂਡ ਜਿਹੜੇ ਬੱਚਿਆਂ ਨੂੰ ਜਿਹੜਾ ਵਾ ਉਹ ਅੱਗੇ ਨਹੀਂ ਆਉਣ ਦੇਣਾ, ਮਾਂ ਬਾਪ ਨੂੰ ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ?
ਜੀ। ਦੇਖੋ, ਉਹ ਮਾਂ ਪਿਓ ਵੀ ਅੱਜ ਮੇਰੀ ਵੀਡੀਓ ਵੇਖਣਗੇ ਨਾ ਕਿ ਇੱਕ ਜਿਹੜੇ ਪ੍ਰੈਸ ਵਾਲੇ ਭਰਾ ਵਾ ਨਾ, ਮੈਂ ਕਹਿੰਦੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸ਼ੁਕਰੀਆ ਵਾ। ਉਹਨਾਂ ਦੀ ਹੀ ਮਿਹਰਬਾਨੀ, ਉਹਨਾਂ ਦੀ ਬਦੌਲਤ ਵਾ ਕਿ ਅਸੀਂ ਕਿਸੇ ਦੇ ਘਰ ਨਹੀਂ ਜਾ ਸਕਦੇ। ਮੰਨ ਲਓ ਕਿ ਮੇਰੀ ਬੇਟੀ ਆਈ ਹੈ ਜਿੱਤ ਕੇ, ਘਰ ਹੀ ਬੈਠੀ ਨਾ, ਵੱਧ ਤੋਂ ਵੱਧ ਉਹਨੂੰ ਮਹੱਲਾ ਜਾਣੇਗਾ, ਰਿਸ਼ਤੇਦਾਰ ਜਾਣਨਗੇ, ਪੂਰੀ ਦੁਨੀਆ ਨਹੀਂ ਜਾਣੇਗੀ। ਪ੍ਰੈਸ ਵਾਲੇ ਭਰਾ ਘਰ ਘਰ ਖਬਰ ਪਹੁੰਚਾਉਂਦੇ, ਘਰ ਘਰ ਜਾਣਦੇ ਆ। ਅਤੇ ਜਿਹੜਾ ਇਹਨੂੰ ਵੇਖੇਗਾ ਨਾ, ਉਹਨੂੰ ਆਪਣੇ ਆਪ 'ਚ ਆਪਣਾ ਬੱਚਾ ਇਹਦੇ 'ਚ ਜ਼ਰੂਰ ਦਿਸੇਗਾ ਇੱਕ ਵਾਰੀ, ਚਾਹੇ ਉਹ ਗੱਲ ਸੱਚ ਵਾਏ, ਆਪਣੇ ਮਨ ਦੇ ਵਿੱਚ ਖੁਆਇਸ਼ ਆਏਗੀ ਸਾਡਾ ਬੱਚਾ ਵੀ ਇੱਥੇ ਜਾਏਗਾ, ਪਰ ਜਾਣ ਦੀ ਕੋਈ ਹਿੰਮਤ ਨਹੀਂ ਕਰਦਾ, ਕੋਈ ਅੱਗੇ ਨਹੀਂ ਜਾਣਾ ਚਾਹੁੰਦਾ। ਜੇ ਉਹਨੂੰ ਕਿਸੇ ਬੱਚੇ ਨੂੰ ਵੀ ਤੁਸੀਂ ਪੁੱਛੋਗੇ ਨਾ ਇਹਦੀ ਵੀਡੀਓ ਵਿਖਾ ਕੇ ਕਿ ਤੇਰੇ ਮਨ 'ਚ ਹੈ, ਉਹ ਵੀ ਕਹਿਣਗੇ ਹਾਂ। ਪਰ ਇਹ ਵਾ ਕਿ ਅੱਗੇ ਜੇ ਬੱਚੇ ਦਾ ਮਨ ਹੈ ਵਾ, ਜੇ ਬੱਚੇ 'ਚ ਕੋਈ ਟੈਲੈਂਟ ਹੈ ਨਾ, ਉਹ ਅੱਗੇ ਲੈ ਕੇ ਆਓ। ਮੇਰੀ ਇਹਨਾਂ ਸਾਰਿਆਂ ਅੱਗੇ ਇੱਕ ਅਰਦਾਸ ਵਾ, ਇੱਕ ਬੇਨਤੀ ਆ ਉਹ ਮਾਂ ਪਿਓ ਵਾਸਤੇ ਕਿ ਜਿਹੜੇ ਬੱਚਿਆਂ ਦੀ ਖੁਆਇਸ਼ਾਂ ਦਬਾ ਦਿੰਦੇ ਆ, ਉਹਨਾਂ ਦੀ ਖੁਆਇਸ਼ ਕਦੀ ਨਹੀਂ ਦਬਾਉਣੀ ਚਾਹੀਦੀ, ਚਾਹੇ ਉਹ ਮੁੰਡਾ ਵਾ ਚਾਹੇ ਕੁੜੀ ਆ।
ਦਿੱਲੀ ਦੇ ਵਿੱਚ ਜਦੋਂ ਕੰਪੀਟੀਸ਼ਨ ਹੋਇਆ, ਉੱਥੇ ਬਹੁਤ ਸਾਰੇ ਬੱਚੇ ਹੋਣਗੇ, ਜਵਾਨ ਵੀ ਹੋਣਗੇ ਤੇ ਲਗਭਗ ਤੁਹਾਨੂੰ ਕਿੱਦਾਂ ਦਾ ਲੱਗਦਾ ਸੀ ਕਿ ਇਹ ਬੱਚੀ ਜਿੱਤ ਜਾਵੇਗੀ ਜਦੋਂ ਪਹਿਲਾਂ ਮਤਲਬ ਸਟੇਜ ਤੇ ਗਈ?
ਜੀ।
ਦੇਖੋ, ਕੋਈ ਵੀ ਕੰਪੀਟੀਸ਼ਨ ਹੋਏ, ਜ਼ਿੰਦਗੀ ਦਾ ਹੋਏ, ਸਕੂਲ ਦਾ ਹੋਵੇ, ਕਿਤੇ ਜਾਣ, ਉਹ ਤਾਂ ਕੋਈ ਨਾ ਆਪਣੇ ਮਨ ਦੇ ਵਿੱਚ ਇਹ ਤਾਂ ਰੱਖ ਕੇ ਨਹੀਂ ਜਾਂਦਾ ਕਿ ਅਸੀਂ ਹਾਰਾਂਗੇ। ਹਰ ਕੋਈ ਹੁੰਦਾ ਕਿ ਜਿੱਤਾਂਗੇ। ਹਰ ਇੱਕ ਦੇ ਉਹ ਵੀ ਬੱਚੇ ਸਾਡੇ ਸੀ ਜਿਹੜੇ ਉੱਥੇ ਆਏ ਦੇ ਸੀ, ਉਹਨਾਂ ਨੇ ਵੀ ਆਪਣੇ ਆਪਣੇ ਤਾਂ ਹੁਨਰ ਵਾ, ਹੁਨਰ ਦੀ ਪਹਿਚਾਣ ਜਿਹੜੇ ਲੋਕ ਇਹ ਪ੍ਰੋਗਰਾਮ ਕਰਵਾਉਂਦੇ ਆ, ਉਹਨਾਂ ਨੂੰ ਹੁਨਰ ਦੀ ਪਹਿਚਾਣ ਹੁੰਦੀ ਹੈ। ਉਹਨਾਂ ਨੇ ਇੱਕ ਦੂਜੇ ਦਾ ਹੁਨਰ ਵੇਖਣਾ ਹੁੰਦਾ। ਮੰਨ ਲਓ ਕਿ ਜਿਹੜੇ ਬੱਚੇ ਵੀ ਗਏ, ਬੇਟੀਆਂ, ਉਹ ਸਾਡੀਆਂ ਬੇਟੀਆਂ ਵਰਗੀਆਂ ਸੀ। ਉਹਨਾਂ ਦੇ ਵੀ ਹੁਨਰ ਵੇਖੇ, ਇਹਨਾਂ ਦੇ ਹੁਨਰ ਵੇਖੇ। ਇਹ ਤਾਂ ਇੱਕ ਗੁੱਡ ਲੱਕ ਆ, ਇੱਕ ਮਹਾਂਮਾਈ ਦੀ ਦੇਣ ਵਾ ਦਾਤੀ ਦੀ, ਕਿ ਜੇ ਉਹਨਾਂ ਨੇ ਇਹਨਾਂ ਨੂੰ ਚੁਣਿਆ, ਇਹਦੇ 'ਚ ਕੁਛ ਲੱਭਾ ਵਾ ਉਹਨਾਂ ਨੇ ਤਾਂ ਫਿਰ ਤੋਂ ਚੁਣਿਆ ਵਾ। ਅਤੇ ਇਹਦੇ ਵਿੱਚ ਤੁਹਾਨੂੰ ਕੋਈ ਟੈਲੈਂਟ ਦਿਸਿਆ ਵਾ ਕਿ ਅੱਜ ਮੇਰੇ ਭਰਾ ਮੇਰੇ ਘਰ ਆਏ ਆ ਅਤੇ ਇਸ ਬੱਚੀ ਦੀ ਇੰਟਰਵਿਊ ਲੈਣ ਦੇ।
ਜਦੋਂ ਕਰਾਊਨ ਪਹਿਨਾਇਆ ਗਿਆ, ਉਦੋਂ ਤੁਹਾਨੂੰ ਉਸ ਮੌਕਾ ਦੇ ਛਣ ਕਿਸ ਤਰ੍ਹਾਂ ਦੇ ਸੀ?
ਜੀ, ਉਦੋਂ ਤਾਂ ਬਹੁਤ ਵਧੀਆ ਲੱਗਾ, ਬਹੁਤ ਜ਼ਿਆਦਾ ਵਧੀਆ, ਕਿ ਮਤਲਬ ਕਿ ਬੱਚਾ ਕਿਸੇ ਲੈਵਲ 'ਤੇ ਪਹੁੰਚਦਾ ਪਿਆ। ਪਰ ਜਦੋਂ ਸਟੇਜ ਤੋਂ ਉੱਠ ਕੇ ਜੱਜਿਸ ਗਏ ਇਹਨੂੰ ਬੁਲਾਉਣ, ਜਦੋਂ ਇਹਨੂੰ ਕਰਾਊਨ ਮਿਲਿਆ ਵਾ, ਉੱਥੇ ਜਾ ਕੇ ਉਹਨਾਂ ਨੇ ਇਹਦੇ ਨਾਲ ਪਿਆਰ ਕੀਤਾ ਵਾ ਕਿ ਜਿਹੜੇ ਕਰਾਉਂਦੇ ਪਏ ਸੀਗੇ, ਉਹ ਆਰਮੀ ਦੇ ਰਿਟਾਇਰ ਸੀਗੇ, ਬਹੁਤ ਵੱਡੇ ਮਤਲਬ ਅਫਸਰ ਸੀਗੇ ਕੋਈ, ਉਹਨਾਂ ਨੇ ਕਰਾਇਆ ਵਾ, ਉਹਨਾਂ ਦੀ ਬੇਟੀ ਨੇ ਕਰਾਇਆ ਸੀਗਾ ਸ਼ੋਅ। ਉਹ ਉੱਠ ਕੇ ਗਏ ਸਟੇਜ 'ਤੇ, ਉਹਨਾਂ ਨੇ ਜਾ ਕੇ ਇਹਨੂੰ ਪਿਆਰ ਕੀਤਾ। ਉਸ ਤੋਂ ਬਾਅਦ ਇਹਨੂੰ ਆਪਣੀ ਚੇਅਰ 'ਤੇ ਆ ਗਏ। ਫਿਰ ਇਹਨਾਂ ਦੁਬਾਰਾ ਉਹਨੂੰ ਬੁਲਾਇਆ, ਉਹਦੇ ਨਾਲ ਸਨੈਪ ਕੀਤੀ, ਉਹਦੇ ਨਾਲ ਪਿਆਰ ਕੀਤਾ, ਆਸ਼ੀਰਵਾਦ ਦਿੱਤਾ। ਉਹਨਾਂ ਨੇ ਇਹ ਕਿਹਾ ਕਿ ਇੱਕ ਪੰਜਾਬ ਦੀ ਜੱਟੀ ਵੀ ਆਈ ਹੋਈ ਆ। ਮੈਂ ਕਹਿੰਦੀ ਉਹ ਖੁਸ਼ੀ ਤਾਂ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਮੈਨੂੰ ਕੀ ਖੁਸ਼ੀ ਹੋਈ, ਕੀ ਨਹੀਂ। ਬਸ ਉਹ ਇੱਕ ਜਿਹੜਾ ਇਹ ਇਲਾਹੀ ਰੂਪ ਜਾਂ ਇਲਾਹੀ ਖੁਸ਼ੀ ਸੀ, ਬਸ ਮੈਂ ਉਹਦੇ 'ਤੇ ਬੜੀ ਖੁਸ਼ ਹਾਂ।
ਜਦੋਂ ਕਰਾਊਨ ਜਿੱਤ ਕੇ ਤੁਸੀਂ ਬਟਾਲੇ ਦੇ ਧਰਤੀ ਤੇ ਆਉਂਦੇ ਹੋ, ਘਰ ਆਉਂਦੇ ਹੋ, ਉਸ ਮੌਕੇ ਪਰਿਵਾਰ ਦਾ ਤੇ ਬਾਕੀ ਲੋਕਾਂ ਦਾ ਕਿਸ ਤਰ੍ਹਾਂ ਦਾ?
ਹਾਂਜੀ, ਪਰਿਵਾਰ ਵਾਲਿਆਂ ਨੇ ਬਹੁਤ ਵਧੀਆ welcome ਕੀਤਾ। ਢੋਲਣਾ ਨੂੰ ਲੈ ਕੇ ਆਏ ਨੇ। ਹੁਣ ਕੱਲ੍ਹ ਅਸੀਂ ਆਪਣੇ ਘਰ ਪਾਰਟੀ ਰੱਖੀ ਆ ਕਿ ਸਾਰੇ ਭੈਣ ਭਰਾਵਾਂ ਦੇ, ਰਿਸ਼ਤੇਦਾਰਾਂ ਦੇ ਫੋਨ ਆਉਂਦੇ ਪਏ ਸੀ। ਆਪਾਂ ਉਹਨਾਂ ਨੂੰ ਕਿਹਾ ਤੁਸੀਂ ਇੱਕੋ ਵਾਰੀ ਆ ਜਾਓ, ਤੁਸੀਂ ਆਣ ਕੇ ਅਤੇ ਆਪਣੀ ਬੇਟੀ ਨੂੰ ਆਸ਼ੀਰਵਾਦ ਦਿਓ।
ਇੱਕ ਗੱਲ ਹੋਰ ਜਿਹੜੀ ਬਾਕੀ ਮੈਂ ਪੁੱਛੀ ਕਿ ਤੁਹਾਡੇ ਤਿੰਨ ਬੱਚੇ ਆ, ਤਿੰਨੇ ਬੱਚਿਆਂ ਦੇ ਵਿੱਚ ਬੜਾ ਕੁੱਟ-ਕੁੱਟ ਕੇ ਟੈਲੈਂਟ ਭਰਿਆ, ਕੀ ਕਹਿਣਾ ਚਾਹੁੰਦੇ?
ਜੀ। ਜੀ। ਦੇਖੋ, ਇਹ ਤਾਂ ਪਰਮਾਤਮਾ ਦੀ ਦੇਣ ਆ। ਬਟਾਲੇ ਦੀ ਧਰਤੀ ਇੱਕ ਐਸੀ ਧਰਤੀ ਹੈ, ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਮੈਸੇਜ ਦਿੱਤਾ, ਗੁਰੂਆਂ ਪੀਰਾਂ ਦੀ, ਇੱਕ ਮਤਲਬ ਕਿ ਸੂਝਵਾਨ ਵਿਅਕਤੀਆਂ ਦੀ ਜਾਂ ਜਿਨ੍ਹਾਂ ਦੇ ਨਾਮ ਉੱਚੇ ਹੋਏ ਆ ਉਹ। ਪਰ ਜਦੋਂ ਇਹ ਬਟਾਲੇ 'ਚ ਜਿਹਨੇ ਜਨਮ ਲਿੱਤਾ, ਉਹ ਤਾਂ ਇਹਨੂੰ ਵਿਰਾਸਤ 'ਚ ਸਭ ਕੁਛ ਮਿਲ ਗਿਆ। ਅਸੀਂ ਤਾਂ ਕੁਛ ਕੀਤਾ ਹੀ ਨਹੀਂ, ਨਾ ਕੋਈ ਮਿਹਨਤ ਕੀਤੀ, ਨਾ ਇਹਨੂੰ ਲਿਜਾਇਆ, ਨਾ ਕੁਛ। ਉਹਨੂੰ ਆਪਣੇ ਆਪ ਅੰਦਰ ਜਿਹੜਾ ਟੈਲੈਂਟ ਸੀਗਾ, ਉਹ ਬਾਹਰ ਆ ਗਿਆ।
ਕਿਤੇ ਨਾ ਕਿਤੇ ਗਾਈਡ ਵੀ ਕਰਦੇ ਹੋ ਤੁਸੀਂ ਵੀ ਕਿ ਕਿਸ ਤਰੀਕੇ ਨਾਲ ਤੁਰਨਾ, ਕਿਸ ਤਰ੍ਹਾਂ ਬਹਿਣਾ?
ਨਹੀਂ, ਮੈਂ ਕੁਛ ਨਹੀਂ ਕਰਦੀ। ਮੈਂ ਸਿਰਫ ਇਹਨੂੰ ਜੇ ਕਿਤੇ ਕਵੇ ਨਾ, ਇਹਦਾ ਸ਼ੋਅ ਕਿਤੇ ਹੋਵੇ ਤਾਂ ਨਾਲ ਜ਼ਰੂਰ ਜਾਂਦੀ ਹਾਂ। ਬਾਕੀ ਇਹਦਾ ਆਪਣਾ ਦਿਮਾਗ ਬਹੁਤ ਤੇਜ਼ ਆ। ਕੋਈ ਵੀ ਇਹਨੂੰ ਤੁਸੀਂ ਮੰਨ ਲਓ ਤੁਸੀਂ ਕੋਈ ਚੀਜ਼ ਕਹੋਗੇ, ਇਹਨਾਂ ਨੇ ਗਾਈਡ ਕਰ ਲੈਣੀ। ਪੜ੍ਹਾਈ 'ਚ ਬਹੁਤ ਵਧੀਆ ਵਾ। ਇਹ ਨਹੀਂ ਕਿ ਇਸ ਚੀਜ਼ ਦੇ ਵਿੱਚ ਲਾਈਨ 'ਚ ਆ, ਪੜ੍ਹਾਈ 'ਚ ਵਧੀਆ ਵਾ, ਹਰ ਇੱਕ ਕੰਮ 'ਚ ਵਧੀਆ ਵਾ।
ਕੋਈ ਮੈਸੇਜ ਦੇਣਾ ਚਾਹੋਗੇ ਦਰਸ਼ਕਾਂ ਨੂੰ?
ਮੈਸੇਜ ਤਾਂ ਮੈਂ ਇੱਕੋ ਹੀ ਦੇਣਾ ਚਾਹਾਂਗੀ ਕਿ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਆ ਨਾ, ਕਈ ਲੋਕਾਂ ਦੀ ਇੱਕ ਸੋਚ ਨਾ ਫੋਨ 'ਤੇ ਆਣ ਕੇ ਰੁਕ ਗਈ ਆ ਕਿ ਬੱਚਿਆਂ ਨੂੰ ਆਪਾਂ ਫੋਨ ਨਹੀਂ ਦਿਖਾਉਣਾ, ਬੱਚੇ ਫੋਨ ਤੋਂ ਵਿਗੜ ਜਾਂਦੇ ਆ, ਬੱਚੇ ਫੋਨ ਤੋਂ ਕੋਈ ਚੀਜ਼ ਦੇਖਦੇ ਆ। ਮੈਂ ਮੰਨਦੀ ਹਾਂ ਕਿ ਫੋਨ ਤੋਂ ਥੋੜ੍ਹੀ ਗਲਤ ਵੀ ਹੋਏ, ਪਰ ਬੱਚਿਆਂ ਦੇ ਜਿਹੜਾ ਜ਼ਿਆਦਾ ਟੈਲੈਂਟ ਆ ਨਾ, ਉਹ ਫੋਨ ਦਾ ਹੀ ਆ। ਦੇਖਣ ਦਿਓ ਉਹਨਾਂ ਨੂੰ ਫੋਨ, ਕਿਉਂਕਿ ਫੋਨ ਦੇਖ ਦੇਖ ਕੇ ਕਈ ਬੱਚੇ ਅਗਾਂਹ ਜਾਂਦੇ ਆ। ਇਹੀ ਇੱਕ ਜ਼ਰੀਆ ਵਾ ਕਿ ਜਿਹੜਾ ਬੱਚਿਆਂ ਦੇ ਵਿੱਚ ਉਤਸ਼ਾਹ, ਬੱਚਿਆਂ ਦੇ ਵਿੱਚ ਹਿੰਮਤ ਪੈਦਾ ਕਰਦਾ। ਨਹੀਂ ਤਾਂ ਪਿੱਛੇ ਜ਼ਮਾਨੇ ਦੇ ਵਿੱਚ ਜੇ ਕੋਈ ਬੱਚਾ ਡਾਂਸ ਵੀ ਕਰਦਾ ਸੀ ਨਾ ਜਾਂ ਮਤਲਬ ਮੋਡਲਿੰਗ ਦਾ, ਤਾਂ ਪੇਰੈਂਟਸ ਉਹਨੂੰ ਗੁੱਸੇ ਹੁੰਦੇ ਸੀ, ਉਹਨਾਂ ਨੂੰ ਗੁੱਸੇ ਹੁੰਦੇ ਸੀ ਕਿ ਤੁਸੀਂ ਇਸ ਲਾਈਨ 'ਚ ਨਹੀਂ ਜਾਣਾ। ਅੱਜ ਕੱਲ੍ਹ ਦੀ ਜਨਰੇਸ਼ਨ ਬਹੁਤ ਵਧੀਆ ਵਾ, ਉਹਨਾਂ ਦੇ ਪੇਰੈਂਟਸ ਬਹੁਤ ਵਧੀਆ ਵਾ। ਉਹਨਾਂ ਨੂੰ ਚਾਹੀਦਾ ਵਾ ਕਿ ਬੱਚਾ ਕੁੜੀ ਹੋਵੇ, ਮੁੰਡਾ ਹੋਵੇ, ਉਹਦੇ ਟੈਲੈਂਟ ਨੂੰ ਬਾਹਰ ਕੱਢੋ।
ਸੋ ਦੇਖ ਸਕਦੇ ਹੋ ਕਿ ਕਿੰਨਾ ਪਰਿਵਾਰ ਦੇ ਵਿੱਚ ਜਿਹੜਾ ਵਾ ਉਹ ਵੀ ਉਤਸ਼ਾਹ ਵਾ ਮੌਲੀ ਨੂੰ ਲੈ ਕੇ, ਜਿਹੜਾ ਕਿ ਕਰਾਊਨ ਜਿੱਤ ਕੇ ਬਟਾਲੇ ਪਹੁੰਚੀ ਹੈ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।